ਪੰਮਾ ਇਸ ਵਾਰੀ ਕੀ ਵੱਖਰਾ ਕਰੇਗਾ?
ਪੰਮਾ, ਪੰਮੇ ਨੇ ਬਹੁਤ ਕੁਝ ਕਰਨਾ ਵੱਖਰਾ। ਪੰਮੇ ਤੇ ਸਿੱਟੀ ਦੀ ਜਿਹੜੀ ਜੁਗਲਬੰਦੀ ਆ ਤੁਹਾਨੂੰ ਉਹ ਦੇਖਣ ਨੂੰ ਮਿਲੇ।
ਹਾਂ। ਜਿਹੜੀ ਸੀਟੀ ਮਿਲੀ ਹੋਈ ਹੈ
ਤੂੰ ਇਹਨੂੰ ਪੁੱਛ ਲੈ ਵੀ ਗੇਜਾ ਚਾਹ ਕਿਵੇਂ ਪੀਂਦਾ, ਤੈਨੂੰ ਉਹਦੇ ਸਲੂਕੇ 'ਚ ਹੀ ਡਰਾ ਦੂ।
ਥੀਏਟਰ ਚੋਂ ਲੋਕੀ ਰੱਜ ਕੇ ਜਾਣਗੇ ਫਿਲਮ ਦੇਖ ਕੇ ਨਾ, ਐਂ ਰੱਜ ਕੇ ਜਾਣਗੇ ਵੀ ਯਾਰ ਸਵਾਦ ਆ ਗਿਆ ਚੀਜ਼ ਦੇਖ।
ਮੈਂ ਕਿਹੜਾ ਗੇਜੇ ਨਾਲੋਂ ਘੱਟ ਆਂ, ਜੱਗਾ।
ਜੱਗਾ ਠੋਕਿਆ ਬਾਈ ਜੀ ਮਾਰਿਆ ਲੀਲੀ ਫੀਲੀ ਭੜਕਾਏ।
ਸਿੱਧੂ ਤੁਹਾਡੇ ਬਹੁਤ ਵੱਡੇ ਫੈਨ ਸੀਗੇ, ਮੂਸੇਵਾਲਾ ਹਨਾ, ਉਹਨਾਂ ਨੇ ਤੁਹਾਨੂੰ ਬਹੁਤ ਸਾਰੇ ਟੈਕਸਟ ਕੀਤੇ ਕਿ ਮੈਂ ਤੁਹਾਡਾ ਫੈਨ ਆਇਆ, ਮਿਲਣਾ ਚਾਹੁੰਦਾ। ਮੈਂ ਉਹ ਕਿੱਸਾ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਸਿੱਧੂ ਵੀਰਾ ਉਦੋਂ ਸਟਾਰ ਨਹੀਂ ਸੀ, ਵੈਸੇ ਹੀ ਉਹ ਉਹਨਾਂ ਨੇ ਸਿਕੰਦਰ ਦੇਖੀ ਸੀ ਤਾਂ ਉਹ 'ਚੋਂ ਮੈਸੇਜ ਕੀਤੇ ਸੀ।
ਹੂੰ।
ਪਰ ਉਹ ਸੱਚੀ ਬਹੁਤ ਪਿਆਰਾ ਮੁੰਡਾ ਸੀਗਾ, ਬਹੁਤ ਪਿਆਰ ਸੀ ਉਹਦਾ ਮੇਰੇ ਨਾਲ। ਪਰ ਉਹ ਜੋ ਹਾਦਸਾ ਹੋਇਆ ਬਹੁਤ ਅਨਫੋਰਚੂਨੇਟ ਸੀਗਾ। ਤਾਂ ਮੈਨੂੰ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਵੀਰੇ ਵਾਲੇ ਗੱਲ ਕਰਨਾ ਨਾ, ਥੋੜ੍ਹਾ ਸਿਲੈਕਟਿਵ ਕੰਮ ਕਰਨਾ ਥੋੜ੍ਹਾ ਔਖਾ ਹੁੰਦਾ ਗਾ। ਤੁਸੀਂ ਕੁਆਂਟਿਟੀ ਡਿਲੀਵਰ ਕਰਨੀ ਹੈ ਜਾਂ ਕੁਆਲਿਟੀ ਡਿਲੀਵਰ ਕਰਨੀ ਹੈ, ਤੁਹਾਡੇ ਤੇ ਹੈ ਕਿ ਮੈਂ ਕੁਆਲਿਟੀ ਡਿਲੀਵਰ ਕਰੂੰਗਾ ਜਿਹਦੇ ਲਈ ਮੈਂ ਜਾਣਿਆ ਜਾਂਦਾ। ਇੱਕ ਸਾਲ ਦਾ ਵੀ ਤੁਹਾਡਾ ਗੈਪ ਹੈ ਜੇ ਇੰਡਸਟਰੀ ਨਾਲ, ਇੰਡਸਟਰੀ ਬਹੁਤ ਜਲਦੀ ਭੁੱਲ ਜਾਂਦੀ ਹੈ ਕਿ ਇਹ ਬੰਦਾ ਵੀ ਹੈਗਾ ਇੰਡਸਟਰੀ 'ਚ।
ਬਿਲਕੁਲ।
ਆਬਵੀਅਸਲੀ ਤੁਹਾਡੀ ਜਗ੍ਹਾ ਲੈਣ ਵਾਸਤੇ ਨਵੇਂ ਮੁੰਡਿਆਂ ਨੇ, ਟੈਲੈਂਟਡ ਮੁੰਡਿਆਂ ਨੇ ਆਉਣਾ ਹੀ ਹੁੰਦਾ।
ਤੁਹਾਡੇ ਦੋਨਾਂ ਦੇ ਲਈ ਐਕਟਿੰਗ ਕੀ ਚੀਜ਼ ਹੈ, ਮਤਲਬ ਅਗਰ ਉਹਨਾਂ ਨੂੰ ਉਸ ਨੂੰ ਵਰਡਸ ਦੇ ਵਿੱਚ ਡਿਸਕ੍ਰਾਈਬ ਕਰਨਾ ਹੋਏ?
ਆਕਸੀਜਨ ਹੈ, ਰੂਹ ਦੀ ਖੁਰਾਕ ਹੈ ਜੀ, ਜਿਹਦੇ ਨਾਲ ਰਚਦੇ ਹਾਂ, ਜਿਹਦੇ ਨਾਲ ਜਿੰਦਾ ਰਹਿੰਦੇ ਹਾਂ, ਜਿਹਦੇ ਨਾਲ ਸਾਡਾ ਸਰੀਰ ਜਿੰਦਾ ਰਹਿੰਦਾ, ਜਿਹਦੇ ਨਾਲ ਸਾਡੀ ਸੋਚ ਜਿੰਦਾ ਰਹਿੰਦੀ ਹੈ।
ਮੈਨੂੰ ਲੱਗਦਾ ਹੁੰਦਾ ਸੀਗਾ ਛੋਟੇ ਹੁੰਦੇ ਤੋਂ ਹੀ ਕਿ ਜੇ ਮੈਂ ਕੁਛ ਕਰ ਸਕਦਾ ਤਾਂ ਮੈਂ ਸਿਰਫ ਐਕਟਿੰਗ ਕਰ ਸਕਦਾ, ਐਜ਼ ਐਕਟਰ ਹੀ ਕੰਮ ਕਰ ਸਕਦਾ। ਬਾਕੀ ਦੇ ਕੰਮ ਮੈਨੂੰ ਮੈਂ ਬਹੁਤ ਭੱਜਦਾ ਹੁੰਦਾ ਸੀ ਬਾਕੀ ਦੇ ਕੰਮਾਂ ਤੋਂ। ਜੌਬ ਵੀ ਕਰਦਾ ਸੀ ਤਾਂ ਮੈਂ ਰੋਜ਼ ਆਪਦੀ ਬੇਬੇ ਨੂੰ ਕਹਿੰਦਾ ਸੀ ਵੀ ਕੀ ਕਰਵਾ ਰਹੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ warning to, teaser ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ ਕਿ ਅੱਜ ਅਸੀਂ ਸਿੱਧਾ ਪਹੁੰਚ ਗਏ ਹਾਂ ਫਿਲਮ ਦੀ ਸਟਾਰ ਕਾਸਟ ਦੇ ਕੋਲ। ਸਾਡੇ ਨਾਲ ਸਟੂਡੀਓ 'ਚ ਮੌਜੂਦ ਹੈ Raj Jhinjar ਸਰ ਤੇ ਰਘਬੀਰ ਬੋਲੀ ਸਰ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਠੀਕ ਹੋ?
ਬਹੁਤ ਵਧੀਆ, ਧੰਨਵਾਦ।
ਇੰਟਰਵਿਊਜ਼ ਹੋ ਰਿਹਾ ਬੈਕ ਟੂ ਬੈਕ, ਕਿੰਨਾ ਕੁ ਜ਼ਿਆਦਾ ਇੰਜੋਏ ਕਰ ਰਹੇ ਹੋ ਇਸ ਮੂਮੈਂਟ ਨੂੰ?
ਐਂ ਲੱਗ ਰਿਹਾ ਜਿਵੇਂ ਸ਼ੂਟ ਤੇ ਵਾਪਸ ਬੈਠੇ ਹੁੰਦੇ ਹਾਂ, ਅਸੀਂ ਗੱਲਾਂ ਹੀ ਇੰਨੀਆਂ ਕਰ ਰਹੇ ਹਾਂ।
ਹਾਂ, ਗੱਲਾਂ ਗੱਲਾਂ ਬਾਤਾਂ ਉਹ ਚੱਲ ਰਹੀਆਂ ਨੇ ਸਾਰੀਆਂ ਸ਼ੂਟ ਵਾਲੀਆਂ, ਕਿਉਂਕਿ ਫਿਲਮ ਬਾਰੇ ਗੱਲ ਹੋ ਰਹੀ ਹੈ ਤਾਂ ਜਿਹੜੇ ਜਿਹੜੇ ਮੂਮੈਂਟ ਦੀ ਗੱਲ ਹੋ ਰਹੀ ਹੈ ਤਾਂ ਉੱਥੇ ਹੀ ਪਹੁੰਚ ਜਾਂਦਾ ਬੰਦਾ।
ਫਿਰ ਉੱਥੇ ਪਹੁੰਚ ਰਹੇ। ਅੱਛਾ, ਇੱਕ ਕਾਮਨ ਕੁਐਸਚਨ ਦੱਸੋ ਜਿਹੜੇ ਹਰ ਇੰਟਰਵਿਊ ਦੇ ਵਿੱਚ ਜਿਹੜੇ ਸਵਾਲ ਦਾ ਜਵਾਬ ਦਿੱਤਾ ਹੋਇਆ ਤੇ ਤੁਸੀਂ ਹੁਣ ਥੱਕ ਗਏ ਹੋ ਕਿ ਹੁਣ ਬਸ ਹੁਣ।
ਨਹੀਂ, ਕੋਈ ਕਾਮਨ ਨਹੀਂ। ਇਹ ਦੇਖੋ, ਇੰਟਰਵਿਊ ਜਿਹੜਾ ਇੰਟਰਵਿਊ ਲੈ ਰਹੇ ਹੋ ਤੁਸੀਂ, ਤੁਹਾਡਾ ਆਪਣਾ ਧਰਮ ਹੈ, ਸਾਡਾ ਧਰਮ ਹੈ ਫਿਲਮ ਬਾਰੇ ਦੱਸਣਾ, ਤੁਹਾਡਾ ਧਰਮ ਹੈ ਫਿਲਮ ਬਾਰੇ ਪੁੱਛਣਾ, ਤਾਂ ਉਹਦੇ ਤੋਂ ਕਿਉਂ ਥੱਕਣਾ?
ਨਹੀਂ, ਐਸੀ ਕੋਈ ਗੱਲ
ਮਸਾਂ ਦਾ ਟਾਈਮ ਹੈ, ਨਵੇਂ ਸਾਲ ਦੀ ਇੰਨੀ ਵੱਡੀ, ਇੰਨੀ ਸੋਹਣੀ ਟ੍ਰੈਂਡ ਸੈਟਰ ਫਿਲਮ ਦਾ ਅਸੀਂ ਹਿੱਸਾ, ਉਹਦੇ ਬਾਰੇ ਤੁਹਾਨੂੰ ਗੱਲ ਕਰਨੀ ਮਤਲਬ ਮੌਕਾ ਮਿਲਿਆ ਹੈ ਨਾ, ਐਂਕਰ ਹੈ ਜਿਹੜੇ ਸਾਨੂੰ ਦੱਸਣ ਦਾ ਮਿਲਿਆ, ਤਾਂ ਇਹਦੇ ਵਿੱਚ ਥੱਕਣਾ ਕਾਹਦੇ ਵਾਸਤੇ? ਤਾਂ ਇੰਜੋਏ ਕਰ ਰਹੇ, ਚੜ੍ਹਦੀ ਕਲਾ।
ਤੁਸੀਂ ਕਿੰਨਾ ਕੁ ਇੰਜੋਏ ਕਰ ਰਹੇ ਸੈਸ਼ਨ ਨੂੰ, ਕਿਉਂਕਿ ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਪਾਰਟ ਬਣ ਗਿਆ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਇਸ ਦੌਰ ਦੇ ਵਿੱਚ ਪ੍ਰਮੋਸ਼ਨ, ਕਿਉਂਕਿ ਇੱਕ ਇਹੀ ਜ਼ਰੀਆ ਹੈ ਤੁਸੀਂ ਲੋਕਾਂ ਤੱਕ ਆਪਣੀ ਆਵਾਜ਼ ਘਰ ਘਰ ਤੱਕ ਪਹੁੰਚਾ ਸਕਦੇ ਹੋ।
ਬਿਲਕੁਲ, ਇਹ ਬਹੁਤ ਮੈਂ ਜਿਵੇਂ ਕਿਹਾ ਵੀ ਉਵੇਂ ਹੀ ਲੱਗ ਰਿਹਾ ਜਿਵੇਂ ਸ਼ੂਟ ਤੇ ਹੁੰਦੇ ਹਾਂ। ਦੂਸਰਾ ਬੋਲੀ ਵੀਰੇ ਦੀ ਕੰਪਨੀ ਇਹੋ ਜਿਹੀ ਹੁੰਦੀ ਹੈ ਵੀ ਆਪਾਂ ਕਾਫੀ ਇੰਟਰਵਿਊ ਇਕੱਠੇ ਹੁੰਦੇ ਹਾਂ ਨਾ, ਤੇ ਉਹ ਮੈਂ ਸੱਚੀ ਉਹੀ ਲੱਗ ਰਿਹਾ ਸੀ ਜਿਵੇਂ ਸ਼ੂਟ ਤੇ ਹੀ ਬੈਠੇ ਹੁੰਦੇ ਹਾਂ ਆਪਾਂ।
ਹੂੰ ਬਹੁਤ ਆਦਤ ਪਾ ਦੇ ਇਹਨੂੰ, ਇਕੱਲੇ ਨੇ ਫਿਲਮ ਹੀ ਨਹੀਂ ਕਰਨੀ ਕੋਈ।
<laughs>
ਅੱਛਾ, ਮੈਂ ਤੁਹਾਡਾ ਸੋਸ਼ਲ ਮੀਡੀਆ ਵੀ ਦੇਖ ਰਹੀ ਸੀ, ਬਹੁਤ ਘੱਟ ਪੋਸਟਾਂ ਨਾ ਤੁਸੀਂ ਸ਼ੇਅਰ ਕੀਤੀ, ਜਿੱਦਾਂ ਮੈंने ਦੇਖੀ ਇਹਨਾਂ ਨੇ ਆਪਣੇ ਕਰੈਕਟਰ ਦਾ ਨਾਮ ਵੀ ਸ਼ੇਅਰ ਕੀਤਾ, ਪੋਸਟਰ ਬਹੁਤ ਸੋਹਣਾ ਲੁੱਕ ਤੁਹਾਡਾ ਹਨਾ ਸਾਹਮਣੇ ਆਇਆ, ਤੁਸੀਂ ਬਹੁਤ ਘੱਟ ਇੱਦਾਂ ਸ਼ੇਅਰ ਕੀਤਾ, ਕਿਉਂ?
ਹੁਣ ਨਾ ਇਹ ਜਿਹੜਾ ਪੋਸਟਰ ਸ਼ੇਅਰ ਹੋ ਰਹੇ ਆ ਉਹ ਪ੍ਰੋਡਕਸ਼ਨ ਹਾਊਸ ਵੱਲੋਂ ਹੋ ਰਹੇ ਆ।
ਹੂੰ।
ਹੁਣ ਮੇਰਾ ਵੀ ਇੱਕ ਅੱਧੇ ਦਿਨ ਚ ਮੇਰਾ ਖਿਆਲ ਸ਼ੇਅਰ ਹੋਣ ਵਾਲਾ ਹੀ ਹੈ ਨਾ,
ਉਹ ਜਦੋਂ ਆਊਗਾ ਫਿਰ ਉਵੇਂ
ਓਕੇ।
ਤਾਂ ਡੈਫੀਨੇਟਲੀ ਉਸ ਤੋਂ ਬਾਅਦ ਸਾਡੀਆਂ ਪਰਸਨਲ ਜਿਹੜੀਆਂ ਅਸੀਂ ਮਤਲਬ ਸ਼ੂਟ ਦੀਆਂ ਮੈਮਰੀਜ਼ ਆ ਉਹ ਵੀ ਸ਼ੇਅਰ ਕਰਾਂਗੇ।
ਉਵੇਂ ਚੀਜ਼ਾਂ ਸ਼ੇਅਰ ਹੋਈ ਜਾਣਗੀਆਂ। ਹੂੰ। ਥੋੜ੍ਹਾ ਜਿਹਾ ਇਸ ਕਰਕੇ ਵੀ ਰੁਕੇ ਹੋਏ ਸੀ ਵੀ ਜਿਵੇਂ ਜਦੋਂ ਪੋਸਟਰ ਆਉਣਗੇ ਤੁਹਾਡੀ ਲੁੱਕ ਰਿਵੀਲ ਹੁੰਦੀ ਹੈ, ਤੁਸੀਂ
ਹਾਂ
ਹੂੰ।
ਪਹਿਲਾਂ ਆਪ ਨਹੀਂ ਕਰ ਸਕਦੇ ਹੁੰਦੇ, ਤੇ ਔਰ ਹੁਣ ਟੀਜ਼ਰ ਟ੍ਰੇਲਰ ਆਇਆ ਹਨਾ, ਤਾਂ ਉਹਦੇ ਨਾਲ ਹੁਣ ਸਾਰੇ ਦਰਸ਼ਕ ਦੇਖ ਰਹੇ ਹੈਗੇ, ਤਾਂ ਹੁਣ ਸਾਰੀਆਂ ਚੀਜ਼ਾਂ ਹੁਣ ਤਾਂ ਆ ਹੀ ਰਹੀਆਂ ਬੈਕ ਟੂ ਬੈਕ।
ਹੂੰ। ਹੂੰ। ਜੀ ਬਿਲਕੁਲ, ਤੇ ਲੋਕ ਪਸੰਦ ਵੀ ਓਨੇ ਹੀ ਕਰ ਰਹੇ। ਜੋ ਤੁਹਾਡਾ ਪੋਸਟਰ ਆਇਆ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ, ਸ਼ੇਅਰ ਵੀ ਬਹੁਤ ਜ਼ਿਆਦਾ ਹੋ ਰਿਹਾ।
ਹਾਂਜੀ, thank you.
Warning ਇੱਕ ਟ੍ਰੈਂਡ ਸੈਟਰ ਬਣ ਗਈ ਹੋਈ ਹੈ ਮੂਵੀ, ਹੁਣ ਉਹਦਾ ਸੈਕਿੰਡ ਪਾਰਟ ਆਣਾ, ਲੋਕਾਂ ਨੂੰ ਓਨੀਆਂ ਹੀ ਜ਼ਿਆਦਾ ਉਮੀਦਾਂ ਹਨਾ ਕਿਸੇ ਪ੍ਰੋਡਕਟ ਤੋਂ ਬਣ ਜਾਂਦੀ, ਕਿਉਂਕਿ ਜਦੋਂ ਇੱਕ ਉਹਦੀ ਫਿਕਸਡ ਆਡੀਅੰਸ ਹੁੰਦੀ ਹੈ ਤੇ ਇੰਨੀ ਜ਼ਿਆਦਾ ਮਾਊਥ ਪਬਲਿਸਿਟੀ ਜਦੋਂ ਹੋਣਾ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਨਾਲ ਹੋਰ ਆਡੀਅੰਸ ਜੁੜਦੀ ਹੈ।
ਜੀ ਬਿਲਕੁਲ।
ਤੇ ਇੰਨਾ ਸੋਹਣਾ ਪ੍ਰੋਜੈਕਟ ਬਣਿਆ ਹੈ, ਆਮ ਸ਼ੋਰ ਇਸ ਵਾਰ ਵੀ ਇਹ ਸਾਰੇ ਰਿਕਾਰਡ ਤੋੜੇਗੀ ਮੂਵੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਨੂੰ ਵੱਖਰਾ ਲੱਗਾ ਬਾਕੀ ਫਿਲਮਾਂ ਦੇ ਨਾਲੋਂ, ਕੀ ਵੱਖਰਾ ਕਨਸੈਪਟ ਲੱਗਾ ਕਿ ਤੁਸੀਂ ਇਸ ਇਸ ਪ੍ਰੋਜੈਕਟ ਦੇ ਨਾਲ ਜੁੜਨ ਦੇ ਲਈ ਮਤਲਬ ਐਕਸਾਈਟਿਡ ਹੋ?
ਬਹੁਤ ਜ਼ਿਆਦਾ ਐਕਸਾਈਟਡ ਹਾਂ ਜੀ। ਵੱਖਰਾਪਣ ਇਹਦੇ ਵਿੱਚ ਇਹ ਹੈ ਕਿ ਨਵੀਂ ਕਾਸਟ ਆ ਰਹੀ ਹੈ ਅਤੇ ਨਵੀਂ ਕਹਾਣੀ ਹੈ। ਵਾਰਨਿੰਗ ਜਿਹੜੀ ਪਹਿਲੀ ਜਿੱਥੋਂ ਛੱਡੀ ਸੀ ਉੱਥੋਂ ਹੀ ਸ਼ੁਰੂ ਹੋ ਰਹੀ ਹੈ, ਔਰ ਇਹ ਐਕਚੁਅਲ 'ਚ ਮਤਲਬ ਟੈਕਨੀਕਲੀ ਸੀਕੁਅਲ ਫਿਲਮ ਆ। ਸੀਕੁਅਲ ਦਾ ਮਤਲਬ ਹੁੰਦਾ ਕਿ ਜਿੱਥੋਂ ਛੱਡੀ ਉੱਥੋਂ ਸ਼ੁਰੂ ਕਰੀ। ਤਾਂ ਇਹਦੇ ਵਿੱਚ ਸਾਨੂੰ ਜਗ੍ਹਾ ਮਿਲੀ ਹੈ, ਸਾਡੇ ਕਿਰਦਾਰਾਂ ਨੂੰ ਜਗ੍ਹਾ ਮਿਲੀ ਹੈ, ਸਾਡੇ ਕਿਰਦਾਰਾਂ ਦੀ ਕਹਾਣੀ ਆ, ਹੈ ਨਾ। ਤਾਂ ਬਹੁਤ ਖੁਸ਼ੀ ਹੈ ਔਰ thank to Gippy ਬਾਈ ਜਿਨ੍ਹਾਂ ਨੇ ਸਾਨੂੰ ਐਡੇ ਵੱਡੇ ਪ੍ਰੋਜੈਕਟ ਦਾ ਹਿੱਸਾ ਬਣਾਇਆ, ਸਾਨੂੰ ਵੀ ਆਪਣੀ ਕਲਾ ਦਿਖਾਉਣ ਦਾ ਮੌਕਾ ਦਿੱਤਾ ਅਤੇ ਬਹੁਤ ਖੁਸ਼ੀ ਹੈ ਜੀ।
ਜੀ। ਰਾਜ ਸਰ, ਤੁਹਾਡਾ ਨਾਮ ਨਾ ਜਦੋਂ ਕਿਸੇ ਪ੍ਰੋਜੈਕਟ ਦੇ ਨਾਲ ਜੁੜਦਾ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਆਸਾਂ ਉਮੀਦਾਂ ਹੁੰਦੀਆਂ ਨੇ ਕਿ ਅਗਰ ਇਹ ਬੰਦਾ ਇਹ ਪ੍ਰੋਜੈਕਟ ਦੇ ਵਿੱਚ ਹੈ ਜ਼ਰੂਰ ਕੰਟੈਂਟ ਵਧੀਆ ਹੋਏਗਾ ਹਨਾ।
ਵਾਹਿਗੁਰੂ
ਮਤਲਬ ਤੁਸੀਂ ਕੰਮ ਇੰਨਾ ਸੋਹਣਾ ਕੀਤਾ, ਲਿਖਦੇ ਇੰਨੇ ਵਧੀਆ ਹੋ, ਤੇ ਇੱਕ ਰਿਸਪੋਂਸਿਬਿਲਿਟੀ ਬਣ ਜਾਂਦੀ ਕਿਤੇ ਨਾ ਕਿਤੇ ਅਗਰ ਆਡੀਅੰਸ ਤੁਹਾਡੇ ਤੋਂ ਇੰਨਾ ਜ਼ਿਆਦਾ ਐਕਸਪੈਕਟ ਕਰ ਰਹੀ ਹੈ ਤੇ ਮੈਂ ਉਹਦੀ ਉਮੀਦਾਂ ਤੇ ਖਰਾ ਵੀ ਉਤਰਾਂ। ਇਹ ਪ੍ਰੋਜੈਕਟ ਦੇ ਨਾਲ ਜੋ ਤੁਹਾਡਾ ਨਾਮ ਜੁੜਿਆ, ਮੈਨੂੰ ਵੀ ਪਰਸਨਲੀ ਤੇ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਅੱਛਾ ਰਾਜ ਸਰ ਇਸ ਮੂਵੀ ਦੇ ਵਿੱਚ ਹੈਗੇ ਆ, ਕਿ ਤੁਸੀਂ ਇੰਨਾ ਸੋਹਣਾ ਕੰਮ ਕਰਦੇ ਹੋ ਤੇ ਸਿਲੈਕਟਿਵ ਕੰਮ ਕਰਦੇ ਹੋ। ਇਹਦੇ ਪਿੱਛੇ ਕੀ ਵਜ੍ਹਾ ਹੈ ਕਿ ਤੁਸੀਂ ਚਾਹੇ ਘੱਟ ਕੰਮ ਕਰੋ ਲੇਕਿਨ ਗਿਣਵਾ ਚੁਣਵਾ ਕਰਦੇ, ਜਿਹੜਾ ਨਾਮ ਮਤਲਬ ਹਮੇਸ਼ਾ ਰਹੇ ਕਿ ਹਾਂ ਇਸ ਪ੍ਰੋਜੈਕਟ ਦੇ ਵਿੱਚ ਇਹ ਬੰਦਾ ਸੀ ਤੇ ਇਹਨੇ ਐਸਾ ਕੰਮ ਕੀਤਾ ਹੈ ਕਿ ਮਤਲਬ ਕਾਫੀ ਲੰਬੇ ਸਮੇਂ ਤੱਕ ਉਹਨੂੰ ਯਾਦ ਕੀਤਾ ਜਾਂਦਾ ਹੈ?
ਜੀ। ਐਕਟਰ ਹਮੇਸ਼ਾ ਹੀ ਚਾਹੁੰਦਾ ਹੁੰਦਾ ਵੀ ਜਿਹੜਾ ਉਹਦੇ ਹਿੱਸੇ ਕੰਮ ਆਵੇ ਹਨਾ, ਵੀ ਉਹ ਮੈਮੋਰੇਬਲ ਹੋਵੇ, ਉਹਨੂੰ ਯਾਦ ਰੱਖਿਆ ਜਾਵੇ ਉਹਦੇ ਲਈ।
ਹੂੰ।
ਤਾਂ ਉਹਦੇ ਲਈ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਨੋ ਕਹਿਣੀ ਬਹੁਤ ਔਖੀ ਹੁੰਦੀ ਹੈ ਕਿਸੇ ਵੀ ਕੰਮ ਨੂੰ ਨੋ ਕਹਿਣੀ ਹੈ ਨਾ, ਕਿਉਂਕਿ ਉਹ 'ਚ ਪੈਸਾ ਵੀ ਤੁਹਾਡੇ ਹੱਥੋਂ ਜਾ ਰਿਹਾ ਹੁੰਦਾ ਗਾ ਤੇ ਪ੍ਰੋਜੈਕਟ ਵੀ ਜਾ ਰਿਹਾ ਹੁੰਦਾ ਗਾ, ਤਾਂ ਥੋੜ੍ਹਾ ਸਿਲੈਕਟਿਵ ਕੰਮ ਕਰਨਾ ਥੋੜ੍ਹਾ ਔਖਾ ਹੁੰਦਾ ਗਾ।
ਹੂੰ। ਹੂੰ। ਹੂੰ।
ਪਰ ਤੁਸੀਂ ਕੁਆਂਟੀਟੀ ਡਿਲੀਵਰ ਕਰਨੀ ਹੈ ਜਾਂ ਕੁਆਲਿਟੀ ਡਿਲੀਵਰ ਕਰਨੀ ਹੈ, ਤੁਹਾਡੇ ਤੇ ਹੈ।
ਹੂੰ
ਤਾਂ ਮੈਂ ਕੁਆਂਟੀਟੀ ਨੂੰ ਚੂਜ਼, ਕੁਆਲਿਟੀ ਨੂੰ ਚੂਜ਼ ਕਰਦਾ ਗਾ ਕਿ ਮੈਂ ਕੁਆਲਿਟੀ ਡਿਲੀਵਰ ਕਰੂੰਗਾ ਜਿਹਦੇ ਲਈ ਮੈਂ ਜਾਣਿਆ ਜਾਂਦਾ, ਜਿਹਦੇ ਲਈ ਲੋਕੀ ਮੈਨੂੰ ਪਿਆਰ ਕਰਦੇ ਆ। ਕਈ ਫਿਲਮਾਂ ਹੁੰਦੀਆਂ ਵੀ ਜਿਹੜਾ ਦੇਖ ਕੇ ਲੋਕੀ ਸੱਚੀ ਸ਼ਿਕਾਇਤ ਵੀ ਕਰਦਾ, ਯਾਰ ਬਈ ਯਾਰ ਤੂੰ ਇਹੋ ਜਿਹੇ ਕੰਮ ਕਿਉਂ ਕਰਦਾ ਹੈ ਨਾ, ਤਾਂ ਉਹਨਾਂ ਨੂੰ ਠੱਗਿਆ ਠੱਗਿਆ ਮਹਿਸੂਸ ਹੁੰਦਾ ਦੇਖਣ ਤੋਂ ਬਾਅਦ, ਹਨਾ।
ਹੂੰ
ਮੈਂ ਸੱਚੀ ਨਹੀਂ ਚਾਹੁੰਦਾ ਕੋਈ ਮੈਂ ਇਹੋ ਜਿਹਾ ਡਿਲੀਵਰ ਕਰਾਂ ਵੀ ਲੋਕਾਂ ਨੂੰ ਠੱਗਿਆ ਠੱਗਿਆ ਮਹਿਸੂਸ ਹੋਵੇ। ਪਹਿਲਾਂ ਬਹੁਤ ਜ਼ਿਆਦਾ ਸਟਰਗਲ ਸੀ, ਕਿਚਨ ਵੀ ਚਲਾਉਣੀ ਹੁੰਦੀ ਸੀ ਤਾਂ ਉਹਦੇ 'ਚ ਬੁਰੀਆਂ ਫਿਲਮਾਂ ਵੀ ਕੀਤੀਆਂ ਹੋਣਗੀਆਂ ਮੈਂ, ਪਰ ਹੁਣ ਸੱਚੀ ਪਰਮਾਤਮਾ ਦੀ ਏਡੀ ਕਿਰਪਾ ਹੋਈ ਹੈ ਵੀ ਰਾਈਟਿੰਗ ਵਾਈਜ਼ ਵੀ, ਐਕਟਿੰਗ ਵਾਈਜ਼ ਵੀ ਮੈਂ ਬਹੁਤ ਸਿਲੈਕਟਿਵ ਕੰਮ ਕਰ ਰਿਹਾ ਤੇ ਬਹੁਤ ਸਕੂਨ 'ਚ।
ਇੱਕ ਦੌਰ ਐਸਾ ਵੀ ਆ ਗਿਆ ਸੀ, ਸ਼ਾਇਦ ਮੈਂ ਗਲਤ ਵੀ ਹੋਵਾਂ, ਕਿ ਤੁਸੀਂ ਸਿਰਫ ਰਾਈਟਿੰਗ ਹੀ ਕਰ ਰਹੇ ਸੀ, ਐਕਟਿੰਗ ਬਿਲਕੁਲ ਵੀ ਨਹੀਂ ਕਰ ਰਹੇ ਸੀਗੇ। ਤੇ ਉਹ ਮਤਲਬ ਐਸਾ ਕੀ ਹੋ ਗਿਆ ਕਿ ਤੁਸੀਂ ਸਿਰਫ ਰਾਈਟਿੰਗ ਵੱਲ ਹੀ ਚੱਲ ਗਏ, ਐਕਟਿੰਗ ਬਿਲਕੁਲ ਬੰਦ ਕਰਤੀ?
ਐਕਟਿੰਗ ਬੰਦ ਨਹੀਂ ਸੀ ਕੀਤੀ ਉਦੋਂ ਮੈਨੂੰ ਉਸ ਟਾਈਮ ਤੇ ਫਿਲਮਾਂ ਵੀ ਘੱਟ ਬਣ ਰਹੀਆਂ ਸੀਗੀਆਂ, ਫਿਰ ਬਣਨ ਵੀ ਲੱਗ ਗਈਆਂ ਤਾਂ ਮੈਂ ਥੋੜ੍ਹਾ ਜਿਹਾ ਇੰਡਸਟਰੀ ਤੋਂ, ਕਿਉਂਕਿ ਮੈਂ ਬ੍ਰੇਕ ਲਈ ਹੋਈ ਸੀ, ਮੈਂ ਕਰ ਨਹੀਂ ਸੀ ਰਿਹਾ ਬੁਰੀਆਂ ਫਿਲਮਾਂ, ਮੈਂ ਕਰਨਾ ਨਹੀਂ ਸੀ ਚਾਹੁੰਦਾ ਕੁਛ ਇਹੋ ਜਿਹਾ ਵੀ ਜਿਹੜਾ ਲੋਕੀ ਮੇਰੇ ਨਾਲ ਮੈਨੂੰ ਭੁੱਲਣਾ ਸ਼ੁਰੂ ਹੋ ਜਾਣ।
ਹੂੰ
ਤਾਂ ਉਹ 'ਚ ਜਦੋਂ ਇੱਕ ਸਾਲ ਦਾ ਵੀ ਤੁਹਾਡਾ ਗੈਪ ਹੈ ਜੇ ਇੰਡਸਟਰੀ ਨਾਲ, ਇੰਡਸਟਰੀ ਬਹੁਤ ਜਲਦੀ ਭੁੱਲ ਜਾਂਦੀ ਹੈ ਕਿ ਇਹ ਬੰਦਾ ਵੀ ਹੈਗਾ ਇੰਡਸਟਰੀ 'ਚ।
ਹੂੰ ਬਿਲਕੁਲ।
ਓਬਵੀਅਸਲੀ ਤੁਹਾਡੀ ਜਗ੍ਹਾ ਲੈਣ ਵਾਸਤੇ ਨਵੇਂ ਮੁੰਡਿਆਂ ਨੇ, ਟੈਲੈਂਟਡ ਮੁੰਡਿਆਂ ਨੇ ਆਉਣਾ ਹੀ ਹੁੰਦਾ ਗਾ।
ਹੂੰ
ਇੱਕ ਦਿਨ ਇਹ ਹੋਣਾ ਹੀ ਹੋਣਾ ਗਾ ਕਿ ਹੋਰ ਆਊਗਾ ਕੋਈ ਤੁਹਾਡੀ ਜਗ੍ਹਾ ਦੇ ਉੱਤੇ, ਉਹਨੂੰ ਮੌਕਾ ਮਿਲੂਗਾ, ਮਿਲਣਾ ਵੀ ਚਾਹੀਦਾ। ਪਰ ਫਿਰ ਵੀ ਇਹ ਸੀਗਾ ਵੀ ਮੈਨੂੰ ਇਹ ਸੀਗਾ ਵੀ ਕਿਚਨ ਵੀ ਕਿਤੋਂ ਚਲਾਉਣੀ ਸੀ ਤਾਂ ਮੈਂ ਰਾਈਟਿੰਗ ਵਾਲੇ ਪਾਸੇ ਹੋ ਗਿਆ। ਮੈਂ ਇੱਕ ਮੇਰੇ ਕੋਲ ਗੁਣ ਸੀਗਾ ਜਿਹੜਾ ਪਹਿਲਾਂ ਤੋਂ ਹੀ ਪ੍ਰਮਾਤਮਾ ਨੇ ਦੇ ਕੇ ਭੇਜਿਆ ਸੀਗਾ ਵੀ ਤੂੰ ਇੱਧਰੋਂ ਵੀ ਸਰਵਾਈਵ ਕਰ ਸਕਦਾ, ਤਾਂ ਮੈਂ total out and out writing ਤੇ ਹੋ ਗਿਆ ਸੀ। ਪਰ ਜਦੋਂ ਹੀ ਮੌਕਾ ਮਿਲਿਆ ਮੈਨੂੰ ਮੈਨੂੰ ਅੱਛਾ ਰੋਲ ਆਫਰ ਹੋਇਆ, ਮੈਂ ਦੁਬਾਰਾ ਸਟਾਰਟ ਕਰ
ਜੀ, ਤੁਹਾਡੀ ਇੱਕ ਇਹ ਬੜੀ ਚੰਗੀ ਮਤਲਬ ਗੱਲ ਹੈ ਜਾਂ ਆਦਤ ਕਹਿ ਸਕਦੇ ਕਿ ਤੁਸੀਂ ਕਿਸੇ ਨੂੰ ਕਦੇ ਕੰਮ ਲਈ ਜਾਂ ਕਿਸੇ ਦੇ ਫੇਮ ਨੂੰ ਆਪ ਨਹੀਂ ਯੂਜ਼ ਕੀਤਾ, ਹੈ ਨਾ। ਮੈਂ ਤੁਹਾਡੇ ਬਹੁਤ ਸਾਰੇ ਇੰਟਰਵਿਊਜ਼ ਸੁਣੀ ਆ, ਤੁਸੀਂ ਬਹੁਤ ਵਾਰ ਜ਼ਿਕਰ ਕਰਦੇ ਹੋ ਕਿ ਬਹੁਤ ਨਾਮੀ ਕਲਾਕਾਰ ਤੁਹਾਡੇ ਦੋਸਤ ਨੇ, ਮਗਰ ਕਦੀ ਤੁਸੀਂ ਨਾ ਕੰਮ ਦੇ ਲਈ ਨਹੀਂ ਕਿਹਾ ਕਿ ਮੈਨੂੰ ਕੰਮ ਚਾਹੀਦਾ। ਤੇ ਸਿੱਧੂ ਤੁਹਾਡੇ ਬਹੁਤ ਵੱਡੇ ਫੈਨ ਸੀਗੇ, ਮੂਸੇਵਾਲਾ, ਹਨਾ, ਉਹਨਾਂ ਨੇ ਤੁਹਾਨੂੰ ਬਹੁਤ ਸਾਰੇ ਟੈਕਸਟ ਕੀਤੇ ਕਿ ਮੈਂ ਤੁਹਾਡਾ ਫੈਨ ਆ ਜਾਂ ਮਿਲਣਾ ਚਾਹੁੰਦਾ। ਮੈਂ ਉਹ ਕਿੱਸਾ ਜ਼ਰੂਰ ਜਾਣਨਾ ਚਾਹੁੰਦੀ ਹਾਂ।
ਲਿਆ। ਅਸਲ ਦੇ ਵਿੱਚ ਉਦੋਂ ਸਿੱਧੂ ਵੀਰਾ ਉਦੋਂ ਸਟਾਰ ਨਹੀਂ ਸੀ, ਵੈਸੇ ਹੀ ਉਹ ਉਹਨਾਂ ਨੇ ਸਿਕੰਦਰ ਦੇਖੀ ਸੀ ਤਾਂ ਉਹ 'ਚੋਂ ਮੈਸੇਜ ਕੀਤੇ ਸੀ।
ਹੂੰ
ਪਰ ਉਹ ਸੱਚੀ ਬਹੁਤ ਪਿਆਰਾ ਮੁੰਡਾ ਸੀਗਾ, ਬਹੁਤ ਪਿਆਰ ਸੀ ਉਹਦਾ ਮੇਰੇ ਨਾਲ।
ਹੂੰ
ਪਰ ਉਹ ਜੋ ਹਾਦਸਾ ਹੋਇਆ ਬਹੁਤ ਅਨਫੋਰਚੂਨੇਟ ਸੀਗਾ। ਤਾਂ ਮੈਨੂੰ ਕਦੇ ਕਦੇ ਐਂ ਲੱਗਦਾ ਹੁੰਦਾ ਵੀ ਵੀਰੇ ਵਾਲੇ ਗੱਲ ਕਰਨਾ ਨਾ ਬਹੁਤ ਔਖਾ ਲੱਗਦਾ ਮੈਨੂੰ, ਕਿਉਂਕਿ ਉਹ ਸਾਨੂੰ ਇੰਡਸਟਰੀ ਨੂੰ ਘਾਟਾ ਹੀ ਐਡਾ ਵੱਡਾ, ਸਾਨੂੰ ਐਜ਼ ਏ ਭਰਾ, ਐਜ਼ ਏ ਦੋਸਤ ਬਹੁਤ ਵੱਡਾ ਘਾਟਾ ਹੈਗਾ।
ਹੂੰ
ਮਾਫੀ ਚਾਹੂੰਗਾ ਉਹਦੇ ਲਈ ਥੋੜ੍ਹਾ ਜਿਹਾ ਸਿੱਧੂ ਲਈ ਇੱਕ ਜਿਹੜਾ ਇਮੋਸ਼ਨਲ ਹੈ ਕਾਰਨਰ ਆ, ਉਹ ਗੱਲ ਹੁੰਦੀ ਨਹੀਂ ਬਾਅਦ ਉਹਨਾਂ ਬਾਰੇ।
ਜੀ, ਉਹ ਮਤਲਬ ਮੂਮੈਂਟ ਇਹੋ ਜਿਹਾ ਕਿ ਉਹਨਾਂ ਬਾਰੇ ਬੰਦਾ ਸੋਚ ਕੇ ਆਟੋਮੈਟਿਕ ਇਮੋਸ਼ਨਲ ਹੋ ਜਾਂਦਾ।
ਹਾਂਜੀ ਹਾਂਜੀ ਜੀ ਜੀ।
ਅਗਰ ਆਪਾਂ ਦੁਬਾਰਾ ਐਕਟਿੰਗ ਦੀ ਗੱਲ ਕਰਦੇ ਹਾਂ, ਹਨਾ, ਤੁਹਾਡੇ ਦੋਨਾਂ ਦੇ ਲਈ ਐਕਟਿੰਗ ਕੀ ਚੀਜ਼ ਹੈ? ਮਤਲਬ ਅਗਰ ਉਹਨਾਂ ਨੂੰ ਉਸ ਨੂੰ ਵਰਡਸ ਦੇ ਵਿੱਚ ਡਿਸਕ੍ਰਾਈਬ ਕਰਨਾ ਹੋਏ।
ਆਕਸੀਜਨ ਹੈ, ਰੂਹ ਦੀ ਖੁਰਾਕ ਹੈ ਜੀ, ਜਿਹਦੇ ਨਾਲ ਰੱਜਦੇ ਹਾਂ, ਜਿਹਦੇ ਨਾਲ ਜਿੰਦਾ ਰਹਿੰਦੇ ਹਾਂ, ਜਿਹਦੇ ਨਾਲ ਸਾਡਾ ਸਰੀਰ ਜਿੰਦਾ ਰਹਿੰਦਾ, ਜਿਹਦੇ ਨਾਲ ਸਾਡੀ ਸੋਚ ਜਿੰਦਾ ਰਹਿੰਦੀ ਹੈ, ਜਿਹਦੇ ਨਾਲ ਸਾਡੀ ਐਗਜ਼ਿਸਟੈਂਸ
ਹੂੰ ਹੂੰ ਜੀ, ਤੇ ਉਹ ਮਤਲਬ ਜੋ ਤੁਸੀਂ ਸਕਰੀਨ ਤੇ ਕਰਦੇ ਹੋ ਤੇ ਉਹ ਪਤਾ ਚੱਲਦਾ ਹੈ ਹਨਾ ਕਿ ਤੁਸੀਂ ਕਿੰਨੇ ਦਿਲੋਂ ਕਰ ਰਹੇ ਹੋ, ਕਿਉਂਕਿ ਇੱਕ ਕੁਝ ਲੋਕ ਹੁੰਦੇ ਐਕਟਿੰਗ ਨੂੰ ਕੰਮ ਸਮਝ ਕੇ ਕਰਦੇ, ਕੁਝ ਜਿਉਂਦੇ ਨੇ ਉਸ ਚੀਜ਼ ਨੂੰ, ਉਸ ਪਲ ਨੂੰ ਹਨਾ ਮਹਿਸੂਸ ਕਰਦੇ ਆ।
ਹੂੰ
ਤੇ ਸਰ, ਤੁਹਾਡੇ ਲਈ ਐਕਟਿੰਗ ਕੀ ਹੈ?
ਮੇਰੇ ਲਈ ਵੀ ਸੱਚੀ ਐਕਟਿੰਗ ਲਾਈਫ ਹੈ। ਮੈਨੂੰ ਲੱਗਦਾ ਹੁੰਦਾ ਸੀਗਾ ਛੋਟੇ ਹੁੰਦੇ ਤੋਂ ਹੀ ਕਿ ਜੇ ਮੈਂ ਕੁਝ ਕਰ ਸਕਦਾ ਤਾਂ ਮੈਂ ਸਿਰਫ ਐਕਟਿੰਗ ਕਰ ਸਕਦਾ, ਐਜ਼ ਐਕਟਰ ਹੀ ਕੰਮ ਕਰ ਸਕਦਾ, ਬਾਕੀ ਦੇ ਕੰਮ ਮੈਨੂੰ ਮੈਂ ਬਹੁਤ ਭੱਜਦਾ ਹੁੰਦਾ ਸੀ ਬਾਕੀ ਦੇ ਕੰਮਾਂ ਤੋਂ। ਜੌਬ ਵੀ ਕਰਦਾ ਸੀ ਤਾਂ ਮੈਂ ਰੋਜ਼ ਆਪਦੀ ਬੇਬੇ ਨੂੰ ਕਹਿੰਦਾ ਸੀ ਵੀ ਕੀ ਕਰਵਾ ਰਹੇ ਹੋ ਮੇਰੇ ਤੋਂ, ਮੈਂ ਐਕਟਿੰਗ ਕਰਨ ਲਈ ਪੈਦਾ ਹੋਇਆ। ਤਾਂ ਪਰਮਾਤਮਾ ਦਾ ਸ਼ੁਕਰ ਹੈ ਮੈਂ ਇਸ ਫੀਲਡ 'ਚ ਆਇਆ ਤੇ ਥੋੜ੍ਹਾ ਬਹੁਤ ਪਰਮਾਤਮਾ ਨੇ ਨਾਮ ਵੀ ਜਿੰਨਾ ਬਖਸ਼ਿਆ ਉਹਦੀ ਮਿਹਰ ਹੈ।
ਜੀ, ਲਾਸਟ ਕੁਐਸਚਨ ਮੈਂ ਜ਼ਰੂਰ ਪੁੱਛਣਾ ਚਾਹੁੰਦੀ ਹਾਂ, ਮੈਨੂੰ ਕਿਸੇ ਨੇ ਸਪੈਸ਼ਲੀ ਪੁੱਛਣ ਲਈ ਕਿਹਾ ਸੀ, ਅੰਬਰ ਪਾਊਡਰ ਕਹਿੰਦੇ ਤੁਹਾਡੇ ਰੋਜ਼ ਲਗਾਇਆ ਜਾਂਦਾ ਸੀ, ਉਹ ਕੀ ਚੀਜ਼ ਹੈ ਸੈੱਟ ਤੇ?
ਦੱਸੋ ਬਾਈ ਜੀ, ਅੰਬਰ ਪਾਊਡਰ ਕੀ ਹੈ? ਦੱਸੋ ਦੱਸੋ।
ਉਹਦੇ ਉਹ ਇੱਕ ਤਰ੍ਹਾਂ ਦੀ ਨਕਲੀ ਡਸਟ ਹੁੰਦੀ ਆ,
ਹਾਂ।
ਉਹ ਸੋਹਣੀਆਂ ਸੋਹਣੀਆਂ ਸ਼ਕਲਾਂ ਨੂੰ ਖਰਾਬ ਕਰਨ ਲਈ ਵਰਤ- ਵਰਤਿਆ ਜਾਣ ਵਾਲਾ।
ਖਰਾਬ ਕਰਨ ਵਾਲੀ ਚੀਜ਼ ਆ। ਸਾਡਾ ਮੇਕਅਪ ਵਾਲਾ ਉਹਦੀ ਕਹਿੰਦਾ ਯਾਰ ਅੰਬਰ ਪਾਊਡਰ ਲਾਓ, ਆ ਗਏ ਜੀ।
ਆ ਆ ਗਿਆ ਜੀ। ਤੇ ਉਹ ਸੀਗਾ ਵੀ ਕਿਉਂਕਿ ਜੇਲ੍ਹ ਦਾ ਅਹ, ਇਹ ਸਾਰਾ ਸੈਟਅਪ ਸੀਗਾ ਲੱਗਿਆ ਹੋਇਆ ਔਰ ਸਾਰੇ ਕੈਦੀ ਸੀਗੇ, ਤਾਂ ਉਹਨਾਂ ਨੂੰ ਡਸਟੀ ਡਸਟੀ ਲੁੱਕ ਦੇਣ ਲਈ ਉਹ ਮੇਕਅਪ ਦਾ ਇੱਕ ਅਹ, ਇੱਕ ਚੀਜ਼ ਆ, ਕੀ ਕੀ ਕਹਿ ਸਕਦੇ, ਵਸਤੂ ਆ, ਜਿਹਦੇ ਨਾਲ ਥੋੜਾ ਡਸਟੀ ਡਸਟੀ ਦੇ ਤੁਸੀਂ ਬਹੁਤ ਰॉ ਲੱਗਦੇ ਹੋ ਹਨਾ, ਤੁਹਾਡੀ ਲੁੱਕਸ ਨੇ ਜਿਹੜੀਆਂ ਬਹੁਤ ਰॉ ਲੱਗਦੀਆਂ ਨੇ। ਜਿਵੇਂ ਮੈਂ ਆ ਜਾਂ ਜਿਵੇਂ ਬਾਈ ਜਦੋਂ ਹੱਸਦਾ ਲਾਲ ਹੋ ਜਾਂਦੀਆਂ ਨੇ ਗੱਲਾਂ, ਉਹ ਲਾਲੀ ਨਹੀਂ ਦੇਖਣੀ।
ਹੂੰ
ਅੰਬਰ, ਉਹ ਉਹਦਾ ਨਾਮ ਅੰਬਰ ਪਾਊਡਰ ਆ, ਪਰ ਉਹ ਅੰਬ ਵਾਲੀ ਕੀ ਹੈ ਜਾਂ ਅੰਬਰ ਵਾਲੀ ਕੋਈ ਚੀਜ਼ ਨਹੀਂ ਦਿਖਣ ਦਿੰਦਾ, ਦੇਖਣ ਦਿੰਦਾ।
ਕੋਈ ਚੀਜ਼ ਨਹੀਂ ਇਹ ਜੀ।
ਹਾਂ,
ਹੂੰ
ਜੀ, ਵਾਰਨਿੰਗ ਦੇ ਵਿੱਚ ਤਾਂ ਅਸੀਂ ਦੇਖਿਆ ਸੀ ਕਿ ਗਿੱਪੀ ਸਰ ਬਿਲਕੁਲ ਨਹੀਂ ਬੋਲੇ ਹਨਾ, ਪੂਰਾ ਸਾਇਲੈਂਟਲੀ। ਇਸ ਦੇ ਵਿੱਚ ਹੈ ਕੁਝ ਆਪਣੇ ਸਾਇਲੈਂਸ ਬ੍ਰੇਕ ਕਰਨਗੇ?
ਉਹ ਤੁਸੀਂ ਵਾਰਨਿੰਗ ਟੂ ਜਦੋਂ ਦੇਖੋਗੇ
ਦੋ ਫਰਵਰੀ ਨੂੰ।
ਫੇਰ ਪਤਾ ਲੱਗਣਾ।
ਫਿਰ ਪਤਾ ਲੱਗਣਾ ਵੀ ਗੇਜਾ ਕਹਿਣਾ ਕੀ ਚਾਹੁੰਦਾ ਤੇ ਕਹਿੰਦਾ ਕੀ ਆ, ਤੇ ਜਦੋਂ ਫਿਰ ਬੋਲਦਾ ਫਿਰ ਕੀ ਹੁੰਦਾ ਹੈ।
ਹਾਂ ਹੂੰ
ਤੇ ਪੰਮਾ ਇਸ ਵਾਰੀ ਕੀ ਵੱਖਰਾ ਕਰੇਗਾ?
ਪੰਮਾ, ਪੰਮੇ ਨੇ ਬਹੁਤ ਕੁਝ ਕਰਨਾ ਵੱਖਰਾ। ਪੰਮੇ ਤੇ ਸਿਟੀ ਦੀ ਜਿਹੜੀ ਜੁਗਲਬੰਦੀ ਆ ਤੁਹਾਨੂੰ ਉਹ ਦੇਖਣ ਨੂੰ ਮਿਲੂਗੀ।
ਜਿਹੜੀ ਸੀਟੀ ਮਿਲੀ ਹੋਈ ਹੈ।
ਹਾਂ ਹਾਂ, ਸਾਰੇ ਰੂਹਾਂ ਦੀ ਸੀਟੀ ਮਿਲੀ ਹੈ, ਕਹਿਣ ਦਾ ਭਾਵ ਉਹ ਜੁਗਲਬੰਦੀ ਦੇਖਣ ਨੂੰ ਮਿਲੂਗੀ।
ਹੂੰ ਹੂੰ
ਔਰ ਬਹੁਤ ਸੋਹਣੇ ਸਾਡੇ ਸੀਨ ਸ਼ੂਟ ਹੋਏ ਆ ਔਰ ਫਿਲਮ ਸਾਰੀ, ਕਹਾਣੀ, ਸਾਰੇ ਕਿਰਦਾਰ ਔਰ ਐਕਸ਼ਨ ਹਨਾ, ਸਾਰਾ ਮਤਲਬ ਪੈਕਡ ਆ ਕੰਮ, ਕੰਪਲੀਟ ਫਿਲਮ।
ਸੱਚੀ ਥੀਏਟਰ ਚੋਂ ਲੋਕੀ ਰੱਜ ਕੇ ਜਾਣਗੇ ਫਿਲਮ ਦੇਖ ਕੇ ਨਾ, ਰੱਜ ਕੇ ਜਾਣਗੇ ਵੀ ਯਾਰ ਸਵਾਦ ਆ ਗਿਆ ਚੀਜ਼ ਦੇਖ।
ਬਹੁਤ ਵੇਟ ਹਨਾ ਸਾਰਿਆਂ ਨੇ ਕੀਤੀ ਵਾਰਨਿੰਗ ਟੂ ਦੇ ਲਈ, ਜਦੋਂ ਜਦੋਂ ਤੋਂ ਆਈ ਹੈ ਬਸ ਮੈਸੇਜ ਆਣਾ ਉਹ ਅਗਲੇ ਦਿਨ ਤੋਂ ਸ਼ੁਰੂ ਹੋ ਜਾਂਦੀ ਕਿ ਟੂ ਕਦੋਂ ਆ ਰਿਹਾ, ਸੈਕਿੰਡ ਪਾਰਟ
ਹਾਂਜੀ,
ਹੂੰ
ਕਦੋਂ ਆ ਰਿਹਾ। ਤੁਹਾਡਾ ਕਰੈਕਟਰ ਦਾ ਨਾਮ ਕੀ ਹੋਏਗਾ ਕਿ ਹਜੇ ਰਿਵੀਲ ਨਹੀਂ ਕਰਨਾ?
ਨਹੀਂ ਨਹੀਂ ਬਿਲਕੁਲ ਗਿੱਲਾ ਉਹਦਾ ਨਾਂ ਹੈ ਤੇ ਜੇਲ੍ਹ ਚ ਇੱਕ ਕੈਦੀ ਆ, ਸੀਟੀ ਦੱਸੂਗਾ ਉਹਦੇ ਬਾਰੇ ਤੁਹਾਨੂੰ ਥੀਏਟਰ ਦੇ ਵਿੱਚ ਵੀ ਕੀ ਆ।
ਜੀ ਹਾਂ, ਕਿਉਂਕਿ ਮੈਂ ਦੱਸਦਾ ਨਾ ਸਾਰਿਆਂ ਬਾਰੇ।
ਜੀ, ਓਕੇ, ਤਾਂ ਤੁਸੀਂ ਸਾਰਿਆਂ ਨੂੰ ਮਤਲਬ ਰਿਵੀਲ ਕਰ ਦਿਓ।
ਹੂੰ ਸੂਤਰਧਾਰ ਹੈ।
ਯੈਸ, ਮੇਰੇ ਹੱਥ 'ਚ ਸ਼ਕਤੀ ਹੈ, ਤਾਕਤ ਹੈਗੀ ਸਾਰਿਆਂ ਨੂੰ ਰਿਵੀਲ ਕਰਾਉਣ ਦੀ।
ਹੂੰ
ਤੇ ਚਲੋ ਹੁਣ ਫਟਾਫਟ ਸਾਰਿਆਂ ਨੂੰ ਕਹਿ ਦਿਓ ਦੋ ਤਰੀਕ ਨੂੰ ਸਿਨੇਮਾ ਘਰਾਂ 'ਚ ਪਹੁੰਚ ਜਾਣ। ਵੈਸੇ ਤਾਂ ਆਡੀਅੰਸ ਬਹੁਤ ਸਮਝਦਾਰ ਹੈ, ਕਹਿਣ ਦੀ ਲੋੜ ਨਹੀਂ ਮਗਰ।
ਉਹਨਾਂ ਨੂੰ ਕਹਿਣ ਦੀ ਲੋੜ ਨਹੀਂ, ਉਹ ਆਪ ਹੀ ਇੰਨੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਪਰ ਫਿਰ ਵੀ ਇੱਕ ਰਸਮ ਹੁੰਦੀ ਹੈ ਜਿਹੜੀ ਨਿਭਾਉਣੀ ਪੈਂਦੀ ਹੈ ਕਿ ਦੋ ਫਰਵਰੀ ਨੂੰ ਸਾਡੀ ਵਾਰਨਿੰਗ ਟੂ ਫਿਲਮ ਆ ਰਹੀ ਹੈ ਜੀ। ਤੁਹਾਡੇ ਪਸੰਦੀਦਾ ਕਲਾਕਾਰ ਪਸੰਦੀਦਾ ਕਹਾਣੀ ਲੈ ਕੇ ਆ ਰਹੇ ਨੇ, ਸੋ ਇੰਜੋਏ ਕਰੋ ਦੋ ਫਰਵਰੀ ਨੂੰ ਸਿਨੇਮਾ ਘਰਾਂ 'ਚ ਜਾ ਕੇ ਦੋਸਤਾਂ ਨਾਲ, ਮਿੱਤਰਾਂ ਨਾਲ, ਪਰਿਵਾਰ ਨਾਲ warning.
Thank you so much, thank you.